ਛੋਟੂ ਲਾਊ ਹੁਣ ਲਾਈਟ ਇਹਦੇ ਚ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਇੱਕ ਹੋਰ ਨਵੀਂ ਵੀਡੀਓ ਦੇ ਵਿੱਚ ਤੁਹਾਡਾ ਸਵਾਗਤ। ਤੇ ਅੱਜ ਆਪਾਂ ਜਾ ਰਹੇ ਹਾਂ ਪ੍ਰਾਚੀਨ ਪ੍ਰਸਿੱਧ Shiv Mandar ਰਣੀਕੇ, ਤੇ ਜੋ ਕਿ ਬਹੁਤ ਹੀ ਪ੍ਰਾਚੀਨ ਪ੍ਰਸਿੱਧ ਮੰਦਿਰ ਹੈ। ਤੇ ਲਓ ਜੀ, ਆਪਾਂ ਪਹੁੰਚਣ ਵਾਲੇ ਹਾਂ। ਤੇ ਲਓ ਜੀ, ਆਪਾਂ ਪਹੁੰਚ ਗਏ ਪ੍ਰਾਚੀਨ ਪ੍ਰਸਿੱਧ ਮੰਦਿਰ ਰਣੀਕੇ। ਤੇ ਇਹ ਮੇਨ ਗੇਟ ਆ ਜਾਂਦਾ ਤੇ ਬਹੁਤ ਜ਼ਿਆਦੇ ਸੰਗਤਾਂ ਦਾ ਬਹੁਤ ਜ਼ਿਆਦੇ ਰਸ ਆ ਤੇ ਬਹੁਤ ਹੀ ਸੋਹਣੀ ਸਜਾਵਟ ਕੀਤੀ ਵੀ ਹੈ ਲੜੀਆਂ ਦੇ ਨਾਲ। ਤੇ ਇੱਧਰ ਆ ਜਾਂਦਾ ਬਾਜ਼ਾਰ ਮਾਰਕੀਟ ਤੇ ਬੱਚਿਆਂ ਦੇ ਖਿਡੌਣੇ ਵਗੈਰਾ ਤੇ ਝੂਲਿਆਂ ਦੇ ਝੂਲੇ ਵੀ ਲੱਗੇ ਹੋਏ ਨੇ। ਤੇ ਲਓ ਜੀ, ਜੋ ਭਗਤ ਪਿੰਡ ਕਰਮਗੜ੍ਹ ਤੋਂ ਪੈਦਲ ਯਾਤਰਾ ਕਰਕੇ ਜੋਤ ਲੈ ਕੇ Shiv Mandar ਲਈ ਰਵਾਨਾ ਹੋਏ ਸੀ ਤੇ ਉਹ ਹੁਣ Shiv Mandar ਵਿਖੇ ਪਹੁੰਚ ਚੁੱਕੇ ਨੇ। ਸ਼ਿਵ ਭਗਤ ਮਸਤੀ ਦੇ ਵਿੱਚ ਡੀਜੇ ਤੇ ਨੱਚ ਰਹੇ ਨੇ। ਤੇ ਤੇ ਲਓ ਜੀ, ਆਪਾਂ ਹੁਣ ਚੱਲਦੇ ਹਾਂ ਮੰਦਿਰ ਵਿਖੇ ਮੱਥਾ ਟੇਕਣ ਲਈ। ਤੇ ਜੋ ਇਹਦੀ ਮੰਦਿਰ ਦੀ ਲੋਕੇਸ਼ਨ ਆ, ਇਹ ਤਕਰੀਬਨ ਧੂਰੀ ਦੇ ਲਾਗੇ ਪੈ ਜਾਂਦੀ ਆ ਤੇ ਰਣੀਕੇ ਪਿੰਡ ਆ, ਨਹਿਰ ਦੇ ਉੱਪਰ ਆ। ਤੇ ਲਓ ਜੀ, ਆਪਾਂ ਆ ਗਏ ਮੰਦਿਰ ਦੇ ਅੰਦਰ। ਤੇ ਇਹ ਦੇਖੋ ਸਾਹਮਣੇ ਡਿਉਢੀ ਹੈ, ਡਿਉਢੀ ਤੇ ਬਹੁਤ ਹੀ ਘੈਂਟ ਲੜੀਆਂ ਦੀ ਸਜਾਵਟ ਕੀਤੀ ਵੀ ਆ। ਤੇ ਡਿਉਢੀ ਦੇ ਨਾਲ ਹੀ ਸੱਜੇ ਹੱਥ ਜੋੜਾ ਘਰ ਤੇ ਖੱਬੇ ਹੱਥ ਨੇ ਸਾਰੇ ਲੰਗਰ, ਜੋ ਵੀ ਮਤਲਬ ਕਮੇਟੀਆਂ ਵੱਲੋਂ, ਜਿੱਦਾਂ ਬਰਨਾਲਾ ਬਰਨਾਲੇ ਦੀ ਕਮੇਟੀ, ਧੂਰੀ ਦੀ ਕਮੇਟੀ, ਹੋਰ ਵੱਖ ਵੱਖ ਸ਼ਹਿਰਾਂ ਦੀਆਂ ਕਮੇਟੀਆਂ ਨੇ ਜੋ ਉਹ ਇੱਥੇ ਲੰਗਰ ਲਾਉਂਦੇ ਨੇ ਮੇ। ਤੇ ਸਾਹਮਣੇ ਦਰਬਾਰ ਸਾਹਿਬ ਤੇ ਆਹ ਜੋੜਾ ਘਰ ਆ। ਦੇਖੋ ਜੀ, ਇਹ ਸਾਰੇ ਲੰਗਰ ਨੇ ਤੇ ਇੱਥੇ ਲੰਗਰ ਚੱਲ ਰਹੇ ਨੇ ਜੋ ਕਮੇਟੀਆਂ ਵੱਲੋਂ ਲਾਏ ਹੁੰਦੇ ਨੇ, ਜੋ ਰਜਿਸਟਰਡ ਕਮੇਟੀਆਂ ਨੇ ਸ਼ਹਿਰਾਂ ਦੀਆਂ। ਤੇ ਜੋ ਇੱਧਰ ਸਾਹਮਣੇ ਦਿਸ ਰਿਹਾ ਖੱਬੇ ਹੱਥ ਤੇ, ਵੈਸੇ ਤਾਂ ਉਹ ਗੇਟ ਇੱਧਰ ਦੀ ਆ, ਕਿਉਂਕਿ ਹੁਣ ਸ਼ਿਵਰਾਤਰੀ ਆ ਤਾਂ ਕਰਕੇ ਸੰਗਤਾਂ ਦਾ ਬਹੁਤ ਜ਼ਿਆਦਾ ਰਸ ਹੁੰਦਾ ਗਾ ਤੇ ਤਾਂ ਕਰਕੇ ਫਿਰ ਰਸਤਾ ਇੱਧਰ ਦੀ ਹੁੰਦਾ ਗਾ। ਜੋੜੇ ਜਮ੍ਹਾਂ ਤੇ ਜੋੜੇ ਜਮ੍ਹਾਂ ਕਰਵਾ ਕੇ ਫਿਰ ਆਪਾਂ ਚੱਲਦੇ ਹਾਂ ਅੱਗੇ। ਤੇ ਜਿਹੜੇ ਆਪਣੇ ਚੈਨਲ ਤੇ ਨਵੇਂ ਨੇ ਜੀ, ਉਹ ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨ ਤੇ ਵੀਡੀਓ ਲਾਇਕ ਤੇ ਵੀਡੀਓ ਨੂੰ ਲਾਇਕ ਤੇ ਕਮੈਂਟ ਤੇ ਸ਼ੇਅਰ ਜ਼ਰੂਰ ਕਰਨਾ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਵੀ ਵੀਡੀਓ ਕਿੱਦਾਂ ਲੱਗੀ। ਤੇ ਲਓ ਜੀ, ਇੱਥੇ ਸਾਹਮਣੇ ਆਪਾਂ ਜੋੜੇ ਜਮ੍ਹਾਂ ਕਰਵਾ ਕੇ ਤੇ ਫਿਰ ਚੱਲਦੇ ਹਾਂ ਆਪਾਂ ਅੱਗੇ। ਤੇ ਵੀਡੀਓ ਐਂਡ ਤੱਕ ਜ਼ਰੂਰ ਦੇਖਿਓ ਜੀ। ਤੇ ਆਜੋ ਫਿਰ ਚੱਲਦੇ ਹਾਂ। ਜੋੜੇ ਲਓ ਜੀ, ਆਪਾਂ ਕਰਵਾਤੇ ਜਮ੍ਹਾਂ। ਤੇ ਸੋਰੀ ਸੱਚੇ ਦਾ ਜਿਹੜੀ ਲੋਕੇਸ਼ਨ ਸੀ ਤੇ ਮੰਨ ਲਓ ਇਹ ਧੂਰੀ ਪੈਂਦਾ ਇਹਨੂੰ ਤੇ ਨੇੜੇ ਨਜ਼ਦੀਕ ਤੇ ਆਪਣਾ ਪਿੰਡ ਰਣੀਕੇ ਤੇ ਜ਼ਿਲ੍ਹਾ ਸੰਗਰੂਰ ਆ ਜੀ ਇਹਦਾ। ਤੇ ਜ਼ਿਲ੍ਹਾ ਆਪਾਂ ਡਿਸਟ੍ਰਿਕਟ ਭੁੱਲਣ ਡਿਸਟ੍ਰਿਕਟ ਤੁਹਾਨੂੰ ਦੱਸਣੀ ਭੁੱਲ ਗਏ ਸੀਗੇ। ਤੇ ਲਓ ਜੀ, ਆਪਾਂ ਜੋੜੇ ਜਮ੍ਹਾਂ ਕਰਵਾ ਕੇ ਚੱਲ ਪਏ ਲਾਈਨ ਦੇ ਵਿੱਚ। ਤੇ ਉਸ ਤੋਂ ਬਾਅਦ ਇੱਥੋਂ ਲਾਈਨਾਂ ਚੱਲ ਪੈਣਗੀਆਂ, ਲਾਈਨਾਂ ਲੱਗੀਆਂ ਹੁੰਦੀਆਂ ਨੇ, ਸਭ ਪੈਪ ਪੂਪ ਲੱਗੇ ਹੋਏ ਨੇ ਸਾਰੇ।
ਪੂਰਾ ਖਾਸ ਪ੍ਰਬੰਧ ਹੁੰਦਾ, ਕਿਉਂਕਿ ਜੇ ਨਾ ਹੀ ਇਹ ਇੱਦਾਂ ਦੀਆਂ ਪਾਈਪਾਂ ਲਾਈਆਂ ਹੋਣ ਤਾਂ ਭੀੜ ਭੜੱਕਾ ਬਾਹਲਾ ਹੋ ਜਾਣਾ। ਅਤੇ ਵੈਸੇ ਨਹੀਂ ਤਾਂ ਇਹ ਸਾਰੇ ਇੱਥੋਂ ਭਰਿਆ ਹੁੰਦਾ ਅਤੇ ਅੱਗੇ ਜਾ ਕੇ ਇਹਨੇ ਹੁਣ ਸੰਗਤ ਦਾ ਰਸ ਥੋੜ੍ਹਾ ਜਿਹਾ ਘੱਟ ਗਿਆ। ਅਤੇ ਹੁਣ ਜਦੋਂ ਅੱਗੇ ਜਾਵਾਂਗੇ ਤਾਂ ਉੱਥੇ ਜਾ ਕੇ ਫੇਰ ਰਸ ਵੱਧ ਜਾਣਾ। ਅਤੇ ਅਤੇ ਆ ਜਾਓ ਫਿਰ ਆਪਾਂ ਅੱਗੇ ਚੱਲਦੇ ਹਾਂ। ਅਤੇ ਲਓ ਜੀ, ਆਪਾਂ ਆ ਗਏ ਪੈਪ 'ਤੇ ਅੱਗੇ ਅਤੇ ਇਹ ਆ ਗਏ ਜੀ ਮੇਨ ਅੰਦਰ, ਮੇਨ ਮੰਦਰ ਦੇ ਕੋਲ। ਅਤੇ ਸਾਹਮਣੇ ਦੇਖੋ ਲੜੀਆਂ ਦੀ ਬਹੁਤ ਸੋਹਣੀ ਸਜਾਵਟ ਕੀਤੀ ਵੀ ਹੈ। ਅਤੇ ਇੱਥੇ ਅਤੇ ਸਾਰੇ ਆਲੇ ਦੁਆਲੇ ਇਹ ਮਤਲਬ ਲੱਗੀ ਹੋਏ ਨੇ ਗਰਿੱਲਾਂ, ਅਤੇ ਇਹਨਾਂ ਦੇ ਵਿੱਚ ਦੀ ਆਪਾਂ ਲਾਈਨ ਦੇ ਰਾਹ ਲਾਈਨ ਦੇ ਵਿੱਚ ਦੀ ਹੋ ਕੇ ਅਤੇ ਅੱਗੇ ਆਪਾਂ ਫਿਰ ਮੰਦਰ ਕੋਲ ਜਾਵਾਂਗੇ ਅਤੇ ਫਿਰ ਆਪਾਂ ਕਰਾਂਗੇ ਨਮਸਕਾਰ। ਅਤੇ ਦੇਖੋ ਅੱਗੇ ਚੱਲਦੇ ਹਾਂ ਆਪਾਂ। ਅਤੇ ਇਹ ਦੇਖੋ ਸਾਹਮਣੇ ਜੋ ਮੰਦਰ ਆ, ਇਹ ਨਵਾਂ ਬਣ ਰਿਹਾ, ਤਕਰੀਬਨ ਇਹਨੂੰ ਤਿੰਨ ਚਾਰ ਸਾਲ ਹੋ ਗਏ ਨ ਮੰਦਰ ਨੂੰ ਬਣ ਰਹੇ ਨੂੰ। ਬਹੁਤ ਹੀ ਮੀਨਾਕਾਰੀ ਡਿਜ਼ਾਇਨ ਦੇ ਵਿੱਚ ਇਹ ਮੰਦਰ ਤਿਆਰ ਹੋ ਰਿਹਾ ਗਾ। ਅਤੇ ਇੱਥੇ ਬਹੁਤ ਜ਼ਿਆਦਾ ਹੁਣ ਸੰਗਤਾਂ ਦਾ ਰਸ ਹੋ ਗਿਆ ਅਤੇ ਬਹੁਤ ਭੀੜ ਹੋ ਗਈ।
ਮੰਦਰ ਬਣ ਰਿਹਾ ਸਾਹਮਣੇ।
ਤਕਰੀਬਨ ਸਾਨੂੰ ਇੱਥੇ ਘੰਟਾ ਹੋ ਗਿਆ, ਇੱਕ ਘੰਟਾ ਹੋ ਗਿਆ ਮੰਨ ਲਾ ਲਾਈਨਾਂ ਦੇ ਵਿੱਚ ਇੱਦਾਂ ਖੜ੍ਹਿਆਂ ਨੂੰ, ਅਤੇ ਬਹੁਤ ਜ਼ਿਆਦਾ ਰਸ ਆ। ਅਤੇ ਹੁਣ ਆਪਾਂ ਚੱਲਦੇ ਹਾਂ ਅੱਗੇ ਅਤੇ ਮੱਥਾ ਟੇਕਦੇ ਹਾਂ ਅਤੇ ਫਿਰ ਆਪਾਂ ਅੱਗੇ ਦੀ ਤੁਹਾਨੂੰ ਕਰਵਾਉਣੇ ਦਰਸ਼ਨ ਮੇਲਾ। ਅਤੇ ਸ਼ਿਵ ਸ਼ਿਵ ਭਗਤ ਜੈ ਭੋਲੇ ਜੈ ਭੋਲੇ ਦੇ ਜੈਕਾਰੇ ਲਾ ਰਹੇ ਨੇ। ਅਤੇ ਆ ਜਾਓ ਆਪਾਂ ਕਰਵਾਉਣੇ ਤੁਹਾਨੂੰ ਅੱਗੇ ਦਰਸ਼ਨ ਮੇਲਾ।
ਜੈਕਾਰੇ ਲੱਗ ਰਹੇ ਨੇ ਬੰਮ ਬੰਮ ਭੋਲੇ ਦੇ। ਤੇ ਸਾਹਮਣੇ ਮੰਦਰ ਬਣ ਰਿਹਾ ਹੈਗਾ ਨਵਾਂ ਤੇ ਬਹੁਤ ਹੀ ਮੀਨਾਕਾਰੀ ਕਾਰੀਗਰੀ ਕਰ ਰਹੇ। ਤੁਹਾਨੂੰ ਲੈ ਜਾ ਕੇ ਦਿਖਾਵਾਂਗੇ। ਵਾਹ ਵਾਹ, ਜੈ Shiv Shankar, ਜੈ Shiv Shankar, ਜੈ Shiv Shankar, ਜੈ ਭੋਲੇ, ਜੈ ਭੋਲੇ, ਜੈ।
ਲਓ ਜੀ, ਹੁਣ ਆਰਤੀ ਦਾ ਹੋ ਗਿਆ ਟਾਈਮ ਅਤੇ ਆਰਤੀ ਸ਼ੁਰੂ ਹੋ ਗਈ। ਦੇਖੋ ਕਿੱਦਾਂ ਵੱਜਦੀਆਂ ਨੇ ਘੰਟੀਆਂ।
ਆਰਤੀ ਦਾ ਹੋ ਨਾ, ਇੱਕ ਉਹਦੇ ਮਾਰਦੇ ਆ, ਇੱਕ ਸਾ।
ਕੋਈ ਦੇਖਦੇ ਆ ਮਾੜਾ, ਸਾਨੂੰ ਨਿਕਲਣ ਦੇ ਇੱਥੋਂ। ਹਾਂ, ਬਸ ਤੁਸੀਂ ਇੱਥੇ ਬੈਠੋ। ਹੈਗਾ ਕਾਗਜ਼ ਬਾਹਰ,
ਮੰਦਰ ਹੈ ਜਿਹੜਾ ਬਣ ਰਿਹਾ ਹੈਗਾ,
ਹੌਸਲਾ ਹੀ ਆ ਬਸ, ਮੈਂ ਦੱਸਾਂ ਫਿਰ।
ਮੰਦਰ ਇਹ ਸਾਰਾ ਨਵਾਂ ਬਣ ਰਿਹਾ।
ਤੇ ਲਓ ਆਪਾਂ ਲਾਈਨਾਂ ਦੇ ਵਿੱਚ ਦੀ ਲੰਘ ਕੇ ਜੀ ਆ ਗਏ ਮੰਦਰ ਦੇ ਕੋਲ ਹੀ। ਤੇ ਹੁਣ ਆਪਾਂ ਬਸ ਥੋੜ੍ਹੇ ਟਾਈਮ ਵਿੱਚ ਦੀ ਆਪਾਂ ਕਰਦੇ ਹਾਂ ਮੰਦਰ ਤੇ ਟੇਕਦੇ ਹਾਂ ਮੱਥਾ।
ਬੰਮ ਬੋਲੇ ਬੰਮ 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 ਬੰਮ ਬੋਲੇ ਸਾਚੇ ਦਰਬਾਰ ਕੀ।
ਤੇ ਆਪਾਂ ਹੁਣ ਉੱਪਰ ਆ ਕੇ ਦੇਖੋ ਆਹ ਸਾਰੀ ਸੰਗਤ ਖੜੀ ਹੈ, ਦੇਖੋ ਬਹੁਤ ਜ਼ਿਆਦਾ ਰਸ਼ ਆ। ਲਓ ਜੀ, ਆਪਾਂ ਇੱਥੋਂ ਲਵਾਂਗੇ ਹੁਣ ਜਲ ਤੇ ਫਿਰ ਆਪਾਂ Shiv Shankar ਦੇ ਜਲ ਚੜਾਵਾਂਗੇ ਤੇ ਲੈਂਦੇ ਹਾਂ ਆਪਾਂ ਇੱਥੇ। ਇਹ ਮੰਨ ਲਓ ਕਹੀ ਜਾਂਦੇ ਵੀਡੀਓ। ਲਓ ਜੀ, ਮੱਥਾ ਟੇਕ ਕੇ ਆਪਾਂ ਆ ਗਏ ਹੁਣ ਬਾਹਰ ਲੈਣ ਤੋਂ ਤੇ ਹੁਣ ਆਪਾਂ ਚੱਲਦੇ ਹਾਂ ਪਿੱਛੇ ਦੀ ਜਿੱਥੋਂ ਵਾਪਸੀ ਆ ਤੇ ਮੰਦਰ ਦੇ ਬੈਕ ਸਾਈਡ ਦੀ ਇੱਧਰ ਹੀ ਵਾਪਸੀ ਆ ਜਾਂਦੀ ਹੈ। ਤੇ ਆਪਾਂ ਚੱਲਦੇ ਹਾਂ ਹੁਣ ਥੱਲੇ ਤੇ ਦੇਖੋ ਤੇ ਇੱਥੋਂ ਦੀ ਵਾਪਸੀ ਤੇ ਦੇਖੋ ਬਹੁਤ ਹੀ ਘੈਂਟ ਮੀਨਾਕਾਰੀ ਦੇ ਵਿੱਚ ਇਹ ਮੰਦਰ ਤਿਆਰ ਹੋ ਰਿਹਾ ਬਣ ਕੇ। ਤੇ ਇੱਥੇ ਜੋ ਵੀ ਸ਼ਰਧਾਲੂ ਨੇ ਉਹ ਆਪ ਜੋਤਾਂ ਵੀ ਲਾ ਦਿੰਦੇ ਨੇ। ਤੇ ਦੇਖੋ ਬਹੁਤ ਹੀ ਘੈਂਟ ਵਧੀਆ ਮੀਨਾਕਾਰੀ ਦੇ ਨਾਲ, ਜੇ ਦੇਖੋ ਕਿੰਨੀ ਬਰੀਕੀ ਦੇ ਨਾਲ ਇਹ ਮੰਦਰ ਬਣ ਰਿਹਾ ਹੈਗਾ। ਤਕਰੀਬਨ ਇਹਨੂੰ ਦੋ ਤਿੰਨ ਸਾਲ ਤੋਂ ਉੱਤੇ ਹੋ ਗਿਆ ਕੰਮ ਚੱਲਦੇ ਨੂੰ। ਤੇ ਆਜੋ ਆਪਾਂ ਹੁਣ ਚੱਲਦੇ ਹਾਂ ਬਾਹਰ। ਤੇ ਲਓ ਜੀ, ਆਪਾਂ ਆ ਗਏ ਹੁਣ ਬਾਹਰ ਜਿੱਥੇ ਵਾਪਸੀ ਆ, ਮੇਨ ਗੇਟ ਆ ਉੱਥੇ। ਤੇ ਬਹੁਤ ਹੀ ਘੈਂਟ ਲੜੀਆਂ ਲੱਗੀਆਂ ਹੋਈਆਂ ਨੇ ਦੇਖੋ। ਤੇ ਇੱਥੋਂ ਆਪਾਂ ਜਾਵਾਂਗੇ ਹੁਣ ਲੰਗਰ ਹਾਲ ਦੇ ਵਿੱਚ। ਜਦੋਂ ਆਪਾਂ ਮੇਨ ਗੇਟ ਤੋਂ ਵਾਪਸੀ ਵਾਲੇ ਤੋਂ ਅੱਗੇ ਬਾਹਰੇ ਜਾਂਦੇ ਹਾਂ ਤਾਂ ਸੱਜੇ ਹੱਥ ਲੰਗਰ ਹਾਲ। ਤੇ ਲਓ ਜੀ, ਆਪਾਂ ਲਾਈਨ ਦੇ ਵਿੱਚ ਬਹਿ ਕੇ ਤੇ ਲੰਗਰ ਛਕਦੇ ਹਾਂ ਤੇ ਆ ਜਾਓ ਫਿਰ।
ਤੇ ਲਓ ਜੀ, ਆਪਾਂ ਆ ਗਏ ਹੁਣ ਬਾਹਰ ਤੇ ਇੱਕ ਆਹ ਤੁਹਾਨੂੰ ਦਿਖਾਉਣੇ ਆ, ਜੋ ਕਿ ਆਮ ਹੀ ਮੇਲਿਆਂ ਦੇ ਵਿੱਚ ਇਹ ਰਾਤ ਨੂੰ ਮਤਲਬ ਵੇਚਦੇ, ਦੁਕਾਨਦਾਰ ਵੇਚਦੇ ਤੁਹਾਨੂੰ ਮਿਲ ਗਏ ਹੋਣਗੇ। ਬਹੁਤ ਘੈਂਟ ਲੱਗਦਾ ਰਾਤ ਨੂੰ, ਕਿਉਂਕਿ ਇਹਦੇ ਵਿੱਚ ਲਾਈਟਾਂ ਚੱਲਦੀਆਂ ਨੇ। ਤੇ ਦੇਖੋ, ਇਹ ਬਸ ਹੈ ਹੀ ਹੱਥ ਦੀ ਮਿਹਨਤ ਆ। ਦੇਖੋ, ਇਹ ਦੋ ਗੁਬਾਰੇ ਨੇ, ਉਹਨਾਂ ਨੂੰ ਹਵਾ ਦੇ ਨਾਲ ਭਰ ਕੇ ਤੇ ਉਹ ਤੋਂ ਬਾਅਦ ਇੱਕ ਇੱਕ ਸਟਿੱਕ ਜਿਹੀ ਆ, ਮਤਲਬ ਉਹਦੇ ਵਿੱਚ ਮੰਨ ਲਓ ਲਾਈਟ ਲੱਗੀ ਵੀ ਆ ਇੱਦਾਂ ਤਾਰ ਦੇ ਵਿੱਚ, ਜਿਵੇਂ ਆਪਣੇ ਐਲ ਈ ਡੀ ਲੜੀ ਹੁੰਦੀ ਆ, ਅਤੇ ਉਹਦੇ ਵਿੱਚ ਇੱਕ ਆਹ ਸਟਿੱਕ ਜਿਹੀ ਪਾ ਕੇ ਅਤੇ ਉੱਦਾਂ ਆਹ ਦੇਖੀ ਹੁਣ ਬਹੁਤ ਹੀ ਘੈਂਟ ਆ ਇਹ ਬਣ ਜਾਣੀ ਇਸ ਗੱਲਬਾਤ। ਤਕਰੀਬਨ ਇਹ ਅੱਸੀ ਕੁ ਰੁਪਈਆਂ ਦੇ ਆਮ ਮਿਲ ਜਾਂਦਾ, ਵੈਸੇ ਸੌ ਕੁ ਰੁਪਈਏ ਵੀ ਮੰਗਦੇ ਹੁੰਦੇ ਨੇ, ਉਹ ਅੱਸੀ ਕੁ ਰੁਪਈਆਂ ਦੀ ਇਹ ਚੀਜ਼ ਮਿਲ ਜਾਂਦੀ ਹੈ। ਦੇਖੋ, ਤੁਹਾਨੂੰ ਦਿਖਾਉਣਾ ਵੀ ਬਹੁਤ ਘੈਂਟ ਬਣ ਜਾਂਦੀ ਹੈ ਗੱਲਬਾਤ ਇਹ। ਦੇਖਿਓ ਹੁਣ ਤੁਸੀਂ, ਇਹ ਆਹ ਦੇਖੋ, ਆਹ ਚੀਜ਼ ਬਣ ਜਾਂਦੀ ਆ, ਮਿਹਨਤ ਆ ਬਸ। ਆਹ ਦੇਖੀ ਹੁਣ ਇਹਦਾ ਜਿਹੜਾ ਇਹਦੇ ਨਾਲ ਹੀ ਇਹਦਾ ਬੱਚਾ ਮੁੰਡਾ ਗਾ, ਉਹ ਹੁਣ ਇਹਨੂੰ ਇਹਦਾ ਜਿਹੜੀ ਉਹ ਸਟਿੱਕ ਜਿਹੀ ਲਾ ਕੇ ਉਹਦੇ 'ਤੇ ਲੜੀ ਦੀ ਲੜੀ ਜਿਹੀ ਜਿਹੜੀ।